ਸ਼੍ਰੀ ਅਕਾਲ ਫਰੈਂਡ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਜਿੰਨੇ ਵੀ ਮੇਰੇ ਭੈਣ ਭਰਾ ਮੇਰਾ ਬਲੌਗ ਦੇਖਦੇ ਆ, ਮੈਨੂੰ ਪਿਆਰ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਤੇ ਸਾਰਿਆਂ ਨੂੰ ਹੈਪੀ ਲੋਹੜੀ ਜੀ। ਮੈਂ ਦੂਰੀ ਦੂਰੀ ਹੈਪੀ ਲੋਹੜੀ ਕਹਿ ਰਹੀ ਹਾਂ ਤੁਹਾਨੂੰ। ਤੇ ਮੇਰਾ ਅੱਜ ਦਾ ਬਲੌਗ ਹੈਗਾ ਜੀ, ਅੱਜ ਮੇਰੇ ਚਾਚੇ ਦਾ ਪੋਤਾ ਆਇਆ ਸੀਗਾ, ਮੇਰਾ ਭਤੀਜਾ ਕਹਿਣ ਦਾ ਮਤਲਬ, ਤੇ ਉਹ ਅੱਜ ਜੀ ਮੈਨੂੰ ਲੋਹੜੀ ਦੇ ਕੇ ਗਏ ਆ ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਆ। ਤੇ ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਮੇਰੇ ਚਾਚੇ ਦਾ ਪੋਤਾ ਵੀ ਕਦੇ ਮੈਨੂੰ ਲੋਹੜੀ ਆਪਾਂ ਨੂੰ ਦੇਣ ਆਊਗਾ। ਫਸਟ ਲੋਹੜੀ ਦੇ ਕੇ ਗਏ ਆ ਮੈਨੂੰ ਅੱਜ ਉਹ, ਤੇ ਨਾਲੇ ਮੈਨੂੰ ਸਾਗ ਫੜਾ ਕੇ ਗਏ ਆ ਜੀ। ਤੇ ਸਾਗ ਆਪਾਂ ਕੱਲ੍ਹ ਨੂੰ ਬਣਾਵਾਂਗੇ, ਰਿੰਨਾਂਗੇ ਜੀ। ਤੇ ਸਾਰਿਆਂ ਨੂੰ ਕਿਹਨੂੰ ਕਿਹਨੂੰ ਪਤਾ ਗਾ ਇਹ ਚੀਜ਼ ਬਾਰੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਪੋਹ ਰਿੰਨੇ ਤੇ ਮਾਘ ਖਾਧਾ। ਠੀਕ ਹੈ ਜੀ। ਤੇ ਕੱਲ੍ਹ ਨੂੰ ਆਪਾਂ ਸਾਗ ਰਿੰਨਾਂਗੇ ਤੇ ਬਣਾਵਾਂਗੇ ਸਾਗ ਜੀ, ਆਪਾਂ ਬੜੇ ਸ਼ੌਂਕ ਨਾਲ ਬਣਾਵਾਂਗੇ। ਤੁਹਾਨੂੰ ਅਸੀਂ ਕੱਲ੍ਹ ਦੀ ਰੈਸਪੀ ਵੀ ਦਿਖਾਵਾਂਗੇ ਕੱਲ੍ਹ ਵਾਲੇ ਬਲੌਗ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਸਾਗ ਜੀ, ਤੇ ਜਿਹੜੀ ਮੇਰਾ ਭਤੀਜਾ ਮੈਨੂੰ ਲੋਹੜੀ ਦੇ ਕੇ ਗਿਆ, ਤੇ ਬਹੁਤ ਮੇਰਾ ਅੱਜ ਇੰਨਾ ਮਨ ਖੁਸ਼ ਹੋਇਆ ਪਿਆ ਗਾ ਵੀ ਜਿੰਨਾ ਵੀ ਕੋਈ ਕਹਿ ਦੇ ਹਨਾ, ਆਪਾਂ ਕਦੇ ਸੋਚਿਆ ਵੀ ਨਹੀਂ ਸੀਗਾ ਮੈਂ ਇਹ ਚੀਜ਼ ਨੂੰ ਵੀ ਮੇਰਾ ਭਤੀਜਾ, ਮੇਰੇ ਚਾਚੇ ਦਾ ਪੋਤਾ ਤੇ ਵੀ ਮੈਨੂੰ ਲੋਹੜੀ ਦੇਣ ਆਉਣਗੇ। ਮੈਨੂੰ ਫਸਟ ਲੋਹੜੀ ਦੇ ਕੇ ਗਏ ਆ। ਤੇ ਪਹਿਲਾਂ ਮੈਂ ਆਸ ਉਮੀਦ ਛੱਡਤੀ ਸੀਗੀ ਜੀ ਪਿੰਡ ਜਾਣ ਆਉਣ ਦੀ ਮੇਰੇ ਪੇਕਿਆਂ ਦੇ, ਕਿਉਂਕਿ ਮੇਰੇ ਮੰਮੀ ਪਾਪਾ ਮਰ ਗਏ ਸੀ ਵਿਚਾਰੇ ਹਨਾ, ਇਸ ਦੁਨੀਆ ਤੇ ਹੈ ਨਹੀਂ ਗੇ। ਤੁਹਾਨੂੰ ਪਤਾ ਹੀ ਆ ਵੀ ਮਾਵਾਂ ਨਾਲ ਪੇਕੇ ਹੁੰਦੇ ਆ ਜੀ ਹਨਾ, ਤੇ ਜਦੋਂ ਮਾਂ ਬਾਪ ਹੀ ਹੈ ਨਹੀਂ ਹਨਾ। ਤੇ ਵੈਸੇ ਮੇਰੇ ਚਾਚੇ ਦੀ ਨੂੰਹ ਮੈਨੂੰ ਬਹੁਤ ਕਹਿੰਦੀ ਆ ਵੀ ਤੂੰ, ਅਸੀਂ ਹੈਗੇ ਆਂਗੇ, ਤੂੰ ਸਾਡੇ ਚੁੱਲ੍ਹੇ ਤੇ ਆਇਆ ਕਰ। ਤੇ ਚਾਹੇ ਆਪਾਂ ਨੂੰ ਵਿਚਾਰੇ ਲੱਖ ਕਹਿੰਦੇ ਆ, ਪਰ ਜਿਹੜੀ ਮਾਂ ਪਿਓ ਦੀ ਅੱਗ ਆ ਹਨਾ, ਉਹ ਮਾਂ ਪਿਓ ਦੀ ਉਹ ਇੱਕ ਵੱਖਰੀ ਗੱਲ ਹੈਗੀ ਹਨਾ। ਤੇ ਚਲੋ ਉਹ ਵੀ ਆਪਾਂ ਨੂੰ ਬਹੁਤ ਪਿਆਰ ਦਿੰਦੇ ਆ, ਆਪਾਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਤਹਿ ਦਿਲੋਂ। ਤੇ ਮੈਂ ਤਾਂ ਸੁੱਖ ਹੀ ਮੰਗਦੀ ਆ ਜੀ ਉਹਨਾਂ ਦੀ, ਠੀਕ ਆ, ਸਾਰੇ ਪਰਿਵਾਰ ਦੀ, ਜਿਹੜੇ ਕਿ ਮੈਨੂੰ ਪਿਆਰ ਕਰਦੇ ਆ। ਤੇ ਆਹ ਮੇਰਾ ਭਤੀਜਾ ਮੈਨੂੰ ਦੇ ਕੇ ਗਿਆ ਜੀ ਮੂੰਗਫਲੀਆਂ, ਇਹਦੇ ਵਿੱਚ ਜੀ ਮੂੰਗਫਲੀਆਂ ਗਾ, ਠੀਕ ਹੈ। ਤੇ ਆਹ ਦੇਖੋ ਫਰੈਂਡ, ਤੇ ਮੇਰਾ ਇੰਨਾ ਮਨ ਖੁਸ਼ ਹੋਇਆ ਪਿਆ ਗਾ ਬਹੁਤ ਜ਼ਿਆਦਾ ਹਨਾ, ਵੀ ਚਲੋ ਆਪਣਾ ਮਾਣ ਰੱਖਿਆ ਉਹਨਾਂ ਨੇ ਹਨਾ, ਵੀ ਸਾਡੇ ਤਾਏ ਦੀ ਹਨਾ ਕੁੜੀ ਆ, ਚਲੋ ਯਾਰ ਹਨਾ, ਵੀ ਸਾਡੇ ਤਾਏ ਦੀ ਕੁੜੀ ਆ ਸਾਡੇ ਵੀ ਹਨਾ, ਬਹੁਤ ਮੈਨੂੰ ਵਧੀਆ ਲੱਗਿਆ। ਤੇ ਇਹ ਆ ਜੀ ਫਰੈਂਡ ਸਾਗ। ਸਾਗ ਤੁਸੀਂ ਦੇਖ ਸਕਦੇ, ਸਾਗ ਮੈਂ ਵੈਸੇ ਵੀ ਕੱਢਣਾ ਸੀਗਾ, ਕਿਉਂਕਿ ਸਾਗ ਰਾਤ ਨੂੰ ਨਾ ਖਰਾਬ ਖਰੂਬ ਹੋਣ ਦਾ ਉਹ ਹੁੰਦਾ ਗਾ, ਤੇ ਆਪਾਂ ਗੱਟੇ ਚੋਂ ਕੱਢ ਕੇ ਇਹਨੂੰ ਰੱਖਦੇ ਆ ਜੀ। ਭਾਬੀ ਨੇ ਵਿਚਾਰੀ ਨੇ ਗੱਟੇ 'ਚ ਹੀ ਭੇਜਤਾ, ਜਿਉਂਦੀ ਵਸਦੀ ਰਵੇ ਮੇਰੀ ਭਾਬੀ ਦੇ ਪੇਕੇ ਜਿਉਂਦੇ ਵਸਦੇ ਰਹਿਣ, ਮੇਰੀ ਭਾਬੀ ਦੇ ਭਰਾਵਾਂ ਦੀ ਲੰਬੀ ਉਮਰ ਹੋਵੇ। ਤੇ ਜਿਹੜੀ ਮੇਰਾ ਇੰਨਾ ਕਰਦੀ ਆ ਹਨਾ, ਤੁਹਾਡੇ ਸਾਹਮਣੇ ਕੌਣ ਨਹੀਂ ਕਿਸੇ ਦਾ ਕਰਦਾ ਜੀ ਹਨਾ। ਤੇ ਹਾਂਜੀ, ਆਹ ਹੈਗਾ ਜੀ ਸਾਗ। ਸਾਗ ਬਹੁਤ ਆਪਾਂ ਨੂੰ ਮੁੱਕਦਾ ਨਹੀਂ, ਮੈਂ ਕਿਸੇ ਹੋਰ ਵੀ ਭੈਣ ਨੂੰ ਦੇ ਦੂੰਗੀ ਇਹਦੇ ਵਿੱਚੋਂ, ਕਿਉਂਕਿ ਸਾਰਾ ਆਪਣੇ ਤੋਂ ਤਾਂ ਬਣਨਾ ਨਹੀਂ ਹਨਾ। ਸਾਗ ਬਹੁਤ ਵਧੀਆ, ਤਾਜ਼ਾ ਸਾਗ ਤੋੜ ਕੇ ਭੇਜਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਬਸ ਕੱਲਾ ਇਹਦੇ ਵਿੱਚ ਕਹਿਣ ਦਾ ਮਤਲਬ ਵੀ ਬਾਥੂ ਹੈ ਨੀਗਾ। ਹਾਂ, ਨਾ ਖਾ, ਠੰਡੇ ਆ। ਤੇ ਬਾਥੂ ਹੈ ਨੀਗਾ, ਚੱਲ ਖਾ ਲਾ। ਬਾਥੂ ਹੈ ਨੀਗਾ, ਬਾਥੂ ਆਪਾਂ ਕੱਲ ਨੂੰ, ਮੈਂ ਮੇਥੀ ਤਾਂ ਲਿਆਈ ਸੀਗੀ, ਤੇ ਕੱਲ ਨੂੰ ਬਾਥੂ ਤੇ ਪਾਲਕ ਦੀ ਗੁੱਟੀ ਆਪਾਂ ਕੱਲ ਨੂੰ ਇੱਥੋਂ ਬਾਜ਼ਾਰੋਂ ਲਿਆਵਾਂਗੇ, ਫੇਰ ਤੁਹਾਨੂੰ ਫਰੈਂਡ ਦਿਖਾਵਾਂਗੇ ਸਾਗ ਬਣਦਾ। ਸਾਗ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਕੱਲ ਨੂੰ ਪੂਰੇ ਸ਼ੌਂਕ ਨਾਲ ਬਣਾਉਣਾ ਜੀ ਆਪਾਂ, ਪੂਰੇ ਸ਼ੌਂਕ ਨਾਲ ਚੁੱਲ੍ਹੇ ਤੇ ਬਣਾਵਾਂਗੇ। ਤੇ ਬਾਕੀ ਬਸ ਦਿਲ ਦੇ ਵਿੱਚੋਂ ਦੁਆਵਾਂ ਨਿਕਲਦੀਆਂ ਮੇਰੀ ਭਰਜਾਈ ਵਾਸਤੇ ਜੀ, ਜਿਹੜੀ ਤਾਏ ਦੀ ਨੂੰਹ, ਮੇਰੇ ਚਾਚੇ ਦੀ ਨੂੰਹ ਹੋ ਕੇ ਮੈਨੂੰ ਇੰਨਾ ਪਿਆਰ ਕਰਦੀ ਆ ਹਨਾ। ਤੇ ਚਲੋ ਆਪਣੇ ਵੀ ਸਾਰੇ ਜਿਉਂਦੇ ਵਸਦੇ ਰਹਿਣ, ਮੇਰੇ ਪੇਕਿਆਂ ਦੇ ਲੰਮੀਆਂ ਉਮਰਾਂ ਹੋਵੇ ਮੇਰੇ ਭਾਈ ਭਤੀਜਿਆਂ ਦੀਆਂ। ਤੇ ਅੱਜ ਦੀ ਮੇਰੀ ਰੈਸਪੀ ਹੈਗੀ ਜੀ, ਅੱਜ ਅਸੀਂ ਗਏ ਸੀ ਬਾਜ਼ਾਰ, ਠੀਕ ਹੈ, ਤੇ ਬਾਜ਼ਾਰੋਂ ਸਾਨੂੰ ਹੋ ਗਿਆ ਲੇਟ ਬਹੁਤ ਜ਼ਿਆਦਾ। ਅਸੀਂ ਅੱਜ ਸਾਰਾ ਦਿਹਾੜੀ ਬਾਜ਼ਾਰ ਸੀਗੇ ਆਪਾਂ। ਇੱਥੇ ਸਾਡੇ ਗਵਾਂਢੀਆਂ ਦੀ ਕੁੜੀ ਦਾ ਵਿਆਹ ਹੈਗਾ ਵਿਚਾਰੀ ਦਾ, ਤੇ ਉਹਨਾਂ ਦੀ ਮੰਮੀ ਪਾਪਾ ਨੂੰ ਹਨਾ ਸਮਾਨ ਉਹ ਵੱਡਾਂ ਵੁੱਡਾਂ ਵਾਲੀ ਦੁਕਾਨ ਤੇ ਲੈ ਕੇ ਗਏ ਸੀਗੇ, ਉਹਨਾਂ ਨੂੰ ਸਮਾਨ ਸਮੂਨ ਦਿਖਾਉਣਾ ਸੀਗਾ। ਤੇ ਅਸੀਂ ਹੋ ਗਏ ਲੇਟ। ਤੇ ਹੁਣ ਸਬਜ਼ੀ ਸੁਬਜ਼ੀ ਦਾ ਕੋਈ ਹੈ ਨਹੀਂਗਾ ਜੀ, ਸਿੱਧੀ ਜੀ ਗੱਲ ਆ। ਆਪਾਂ ਬਣਾਉਣ ਜਾ ਰਹੇ ਹਾਂ ਜੀ ਆਂਡਿਆਂ ਦੀ ਭੁਰਜੀ, ਜਾਂ ਤਾਂ ਛੇਤੀ ਬਣ ਜੂਗੀ ਤੇ ਨਾਲੇ ਕੀ ਕਹਿੰਦੇ ਆ, ਟਾਈਮ ਨਾਲ ਖਾ ਕੇ ਹਨਾ ਜੁੱਲੜਾਂ ਤੇ ਪੈ ਜਾਂਗੇ ਭਰਾਵੋ, ਠੰਡ ਬਹੁਤ ਜ਼ਿਆਦੇ ਆ। ਤੇ ਸਾਰਿਆਂ ਨੂੰ ਮੱਕਰ ਸੰਕ੍ਰਾਂਤੀ ਦੀਆਂ ਵੀ ਦੂਹਰੀਆਂ ਤੀਹਰੀਆਂ ਤੁਹਾਨੂੰ ਵਧਾਈਆਂ ਜੀ। ਤੇ ਫਰੈਂਡ ਤੁਸੀਂ ਲਾਲ ਦਿਲ ਜ਼ਰੂਰ ਭੇਜਿਆ ਕਰੋ, ਕਿਉਂਕਿ ਜਦੋਂ ਤੁਸੀਂ ਐ ਲਿਖ ਕੇ ਭੇਜਦੇ ਹੋ, ਪੰਜਾਬੀ 'ਚ ਲਿਖ ਦਿੰਦੇ ਹੋ, ਤਾਂ ਮੈਨੂੰ ਸਮਝ ਆ ਜਾਂਦਾ ਹਨਾ। ਤੇ ਜਿਹੜਾ ਤੁਸੀਂ ਇੰਗਲਿਸ਼ ਦੇ ਵਿੱਚ ਲਿਖਦੇ ਨਾ, ਅੰਗਰੇਜ਼ੀ 'ਚ, ਜਿਹੜੇ ਬਾਈ ਅੰਗਰੇਜ਼ੀ 'ਚ ਲਿਖਦੇ ਆ ਜਾਂ ਭੈਣਾਂ ਲਿਖਦੀਆਂ, ਸਿਰਫ ਉਹ ਦਿਲ ਹੀ ਭੇਜ ਦਿਆ ਕਰਨ ਲਾਲ, ਮੈਨੂੰ ਐਂ ਹੋ ਜਾਊਗਾ ਵੀ ਹਾਂ, ਮੈਂ ਸਾਰਿਆਂ ਨੂੰ, ਮੈਨੂੰ ਪਸੰਦ ਕਰਦੇ ਆ ਤੁਸੀਂ। ਉਹ ਮੈਨੂੰ ਅੰਗਰੇਜ਼ੀ ਜੀ ਨਹੀਂ ਸਮਝ ਆਉਂਦੀ ਫਰੈਂਡ। ਤੇ ਚਲੋ ਮੈਂ ਤੁਹਾਨੂੰ ਦਿਖਾਉਂਦੀ ਆ ਫਿਰ ਆਂਡਿਆਂ ਦੀ ਭੁਰਜੀ ਬਣਦੀ ਜੀ। ਤੇ ਆਪਾਂ ਦੇਖ ਲਓ, ਆਪਣਾ ਬੱਬੂ ਲੱਗ ਗਿਆ ਜੀ ਪਿਆਜ਼ ਕੱਟਣ ਵਾਸਤੇ। ਇਹਨੂੰ ਮੈਂ ਕਿਹਾ ਤੂੰ ਕੱਟ ਦੇ ਦਬਾ ਦਬ, ਪਿਆਜ਼ ਕੌੜੇ ਬਹੁਤ ਹੈ ਜੀ, ਤੇ ਅੱਖਾਂ 'ਚੋਂ ਨਾ ਹੰਝੂ ਡਿੱਗਣ ਲੱਗ ਜਾਂਦੇ ਆ। ਤੇ ਅੱਜ ਸਾਰਾ ਦਿਹਾੜੀ ਬਾਜ਼ਾਰ 'ਚ ਹੀ ਨਿਕਲ ਗਿਆ, ਕਦੇ ਬੀਬੀਆਣੇ ਚੌਂਕ 'ਚ ਜਾ ਤੇ ਕਦੇ ਪਰਸਰਾਮ ਨਗਰ 'ਚ ਜਾ, ਤੇ ਬਸ ਇੱਧਰ ਉੱਧਰ ਹੀ ਸਾਰਾ ਦਿਹਾੜੀ ਨਿਕਲ ਗਿਆ, ਨਹੀਂ ਤਾਂ ਕੋਈ ਸਬਜ਼ੀ ਸੁਬਜ਼ੀ ਬਣਾਉਂਦੇ। ਚਲੋ ਕੋਈ ਗੱਲ ਨਹੀਂ, ਆਪਾਂ ਸਵੇਰੇ ਬਣਾਵਾਂਗੇ ਜੀ ਸਾਗ, ਬੜੇ ਸ਼ੌਂਕ ਨਾਲ ਬਣਾਵਾਂਗੇ। ਮੈਂ ਸੋਚਿਆ ਕਿਤੇ ਮੇਰੀ ਭਾਬੀ ਨੇ ਬਾਥੂ ਬੂਥੂ ਵੀ ਵਿਚਾਰੀ ਨੇ, ਪਰ ਬਾਥੂ ਨਿਕਲਿਆ ਨਹੀਂ ਉਹਦੇ ਵਿੱਚੋਂ। ਤੇ ਹੁਣ ਮੈਂ ਫੋਨ ਕਰਕੇ ਪੁੱਛਦੀ ਆ ਮੇਰੀ ਭਰਜਾਈ ਨੂੰ ਵੀ ਭਾਈ ਬਾਥੂ ਕਿਉਂ ਨਹੀਂ ਭੇਜਿਆ? ਤੇ ਉਹਨੇ ਮੈਨੂੰ ਕਿਹਾ ਸੀਗਾ, ਕਹਿੰਦੀ ਬਾਥੂ ਤੇ ਸਾਗ ਹੈਗਾ, ਤੇ ਅਸੀਂ ਕਹਿੰਦੀ ਭਾਲ ਭੂਲ ਕੇ ਲਿਆਂਦਾ। ਚਲੋ ਕੋਈ ਨਾ, ਬਾਥੂ ਤਾਂ ਆਪਾਂ ਨੂੰ ਇੱਥੋਂ ਹੀ ਗੁੱਟੀਆਂ ਹੀ ਮਿਲ ਜਾਂਦੀਆਂ ਜੀ, 10-10 ਰੁਪਏ ਦੀਆਂ ਗੁੱਟੀਆਂ ਮਿਲ ਜਾਂਦੀਆਂ, ਉਹ ਤਾਂ ਆਪਾਂ ਰੇਹੜੀ ਤੋਂ ਲੈ ਲਾਂਗੇ।
ਤੇ ਲੱਗ ਗਿਆ। ਤੂੰ ਲਾਏਂਗਾ ਟਾਈਮ ਤੇ ਮੈਂ ਤਾਂ ਮਿੰਟ ਮਾਰਦੀ।
ਚੱਕ ਛਿੱਲ ਤੇ।
ਪਾਣੀ ਦੇ ਦੇ ਹੁਣ ਇਹਨੂੰ, ਮੂੰਹ ਮੱਚ ਗਿਆ ਇਹਦਾ।
ਬਸ।
ਪਾਣੀ ਪੀਣ ਆ ਗਈ, ਹਾਂ।
ਐ ਨਹੀਂ ਬੈਠੇ।
ਕੰਬਲ 'ਚ ਬਹਿ ਜਾ ਭੈਣੇ ਹੁਣ ਤੂੰ ਜਾ ਕੇ।
ਇੱਧਰ ਸਾਹਮਣੇ ਬੈਠੀ ਆ।
ਆਹੋ।
ਲੈ।
ਭੱਜ ਭੱਜ ਭੱਜ, ਅੰਦਰ ਹੀ ਲੈ ਜਾ ਪਾਣੀ, ਉੱਥੇ ਰੱਖ ਲਈ ਮੇਜ਼ ਤੇ। ਮੈਨੂੰ ਵੀ ਦੇ ਦੇਣਗੇ, ਮੈਂ ਵੀ ਪੀ ਲਵਾਂ, ਮੈਂ ਪਿਆਸ ਲੱਗੀ ਹੈ।
ਬਾਹਰ ਠੰਡਾ ਪਾਣੀ। ਉਹਦੇ ਵਿੱਚ ਉੱਤੇ ਨੂੰ ਮਸਤ ਥੱਲੇ ਸੁੱਟ ਕੇ ਸੀ।
ਲੈ ਹੁਣ ਖਾਲੀ ਗਲਾਸ ਕੀ ਕਰੇਂਗੀ?
ਜਾ।
ਪਾਗਲੀ ਹੈ ਨਾ ਯਾਰ ਕੁੜੀ ਜਮਾ। ਖਾਲੀ ਗਲਾਸ ਚੱਕ ਕੇ ਅੰਦਰ ਲਈ ਜਾਂਦੀ ਸੀਗੀ, ਲੈ। ਸਿੱਧਰੀ ਆ।
ਹਾਂ, ਹੁਣ ਦਿਖਾਣੇ ਤੁਹਾਨੂੰ ਬਣਦੀ ਭੁਰਜੀ।
ਹਾਂਜੀ, ਤੇ ਹੁਣ ਮੈਂ ਮਿੰਟ ਹੀ ਮਾਰਨਾ, ਤੁਹਾਨੂੰ ਮੈਂ ਵਿਖਾ ਦੂੰਗੀ ਭੁਰਜੀ ਕਿਵੇਂ ਬਣਦੀ ਆ। ਗੰਢੇ ਸਾਡੇ, ਹਰੀਆਂ ਮਿਰਚਾਂ ਚੱਕ ਲਈਆਂ।
ਬਹੁਤ ਆ, ਤਿੰਨ ਚਾਰ ਬਹੁਤ ਆ ਯਾਰ।
ਤੇ ਹੈਂ?
ਦਿਖਾਣੇ ਆ ਤੁਹਾਨੂੰ ਫਿਰ।
ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਭੁਰਜੀ ਬਣਦੀ ਸਿੱਧੀ ਡਾਇਰੈਕਟ। ਤੇ ਆ ਦੇਖੋ, ਦੇਖ ਸਕਦੇ ਹੋ ਤੁਸੀਂ ਗੰਢੇ ਆਪਣੇ ਭੁੱਜੀ ਜਾ ਰਹੇ ਆ ਨਾ। ਗੰਢੇ ਆਪਾਂ ਥੋੜੇ ਜਿਹੇ ਕਰ ਲਈਏ ਬਰਾਊਨ, ਤੇ ਉਦੋਂ ਬਾਅਦ ਚ ਆਪਾਂ ਆਂਡੇ ਤੋੜ ਤੋੜ ਕੇ ਪਾ ਦੇਣੇ ਆ ਜੀ ਵਿੱਚ ਗੰਢਿਆਂ ਦੇ। ਤੇ ਕੀ ਕਰੀਏ ਜੀ, ਇੱਕ ਤਾਂ ਠੰਡ ਵਾਲੀ ਲੱਗੀ ਜਾਂਦੀ ਆ, ਇੱਕ ਸਾਰਾ ਦਿਹਾੜੀ ਐਵੇਂ ਬਾਜ਼ਾਰ ਦੇ ਵਿੱਚ ਕਦੇ ਉੱਧਰ ਜਾਓ, ਕਦੇ ਉਹ ਦੁਕਾਨ ਤੇ ਜਾਓ, ਕਦੇ ਉਹਦੇ ਜਾਓ। ਤੇ ਅੱਜ ਨਾਲੇ ਸਾਡੀ ਕੁੜੀ ਨੂੰ ਜਿਹੜਾ ਗਿਫਟ ਨਿਕਲਿਆ ਸੀਗਾ ਜੀ, ਸੱਚ ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਤੇ ਫਰੈਂਡ, ਉਹਨਾਂ ਨੇ ਆਪਾਂ ਨੂੰ ਪ੍ਰੈਸ ਵੀ ਦੇਤੀ ਅੱਜ, ਜਿਹੜੀ ਤੁਹਾਨੂੰ ਯਾਦ ਹੀ ਹੋਊਗਾ ਜਦੋਂ ਮੈਂ ਮੰਦਰ ਲਿਆਂਦਾ ਸੀ ਮਾਤਾ ਦਾ, ਤੇ ਮੇਰੀ ਕੁੜੀ ਨੇ ਕੂਪਨ ਪੱਟਿਆ ਸੀਗਾ ਉੱਥੋਂ ਤੇ ਕੁੜੀ ਨੂੰ ਪ੍ਰੈਸ ਨਿਕਲੀ ਸੀਗੀ। ਉਹਨਾਂ ਨੇ ਉਦੋਂ ਦਿੱਤਾ ਨਹੀਂ ਸੀਗਾ ਗਿਫਟ ਤੇ ਅੱਜ ਦੇਤਾ ਉਹਨਾਂ ਨੇ ਵਿਚਾਰਿਆਂ ਨੇ। ਤੇ ਨਾਲੇ ਆਪਾਂ ਲਿੱਤੇ ਜੀ ਨਵੇਂ ਬੈੱਡ, ਠੀਕ ਆ। ਬੈੱਡ ਕੱਲ ਨੂੰ ਸ਼ਾਇਦ ਆ ਜਾਣਗੇ, ਅਸੀਂ ਪੈਸੇ ਪੇਮੈਂਟ ਕਰ ਆਏ ਉਹਨਾਂ ਦੀ, ਤੇ ਬੈੱਡ ਕੱਲ ਨੂੰ ਆਪਣੇ ਆ ਜਾਣਗੇ। ਉਹ ਤੁਹਾਨੂੰ ਵਲੌਗ ਅਸੀਂ ਕੱਲ ਨੂੰ ਦਿਖਾਵਾਂਗੇ, ਵਲੌਗ 'ਚ ਦਿਖਾ ਦਾਂਗੇ ਤੁਹਾਨੂੰ ਬੈੱਡ ਆਉਂਦੇ ਵੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਹਲਦੀ ਤੇ ਨੂਣ ਪਾਤਾ ਆਪਾਂ ਹਨਾ, ਤੇ ਨੂਣ ਮਾੜਾ ਜਿਹਾ ਹੋਰ ਪਾ ਲਈਏ, ਨੂਣ ਜਿਹਾ ਨਾ ਘੱਟ ਜਿਹਾ ਲੱਗਦਾ ਹੁੰਦਾ ਵਾ, ਕਿਉਂਕਿ ਮਿਰਚ ਕਰਾਰੀ ਪਾਵਾਂਗੇ ਆਪਾਂ। ਤੇ ਹੁਣ ਆਪਾਂ ਪਾ ਦੇਣੇ ਆ ਇਹ 'ਚ ਆਂਡੇ ਤੋੜ ਤੋੜ ਕੇ, ਆਂਡੇ ਫੋੜ ਫੋੜ ਕੇ, ਆਂਡੇ ਤੋੜ ਤੋੜ ਕੇ। ਚੱਕ ਬਈ। ਕੱਲਾ ਨੂਣ ਮਿਰਚ ਤੇ ਹਲਦੀ ਪਾਈ ਆਪਾਂ ਜੀ, ਹੋਰ ਨਹੀਂ ਕੁਝ ਵੀ ਪਾਇਆ। ਤੇ ਇਹਨੇ ਨਾ 2 ਮਿੰਟਾਂ 'ਚ ਤਿਆਰ ਹੋ ਜਾਣਾ। ਤੇ ਇੱਕ,
ਦੋ।
ਦੋ,
ਤਿੰਨ।
3, 6, 7। ਭੁਰਜੀ ਬਣਾਵਾਂਗੇ ਆਪਾਂ ਮੋਟੀ ਮੋਟੀ, ਬਰੀਕ ਜਿਹੀ ਨਹੀਂ ਬਣਾਉਂਦੇ ਕਿ ਬਰੀਕ ਜਿਹੀ ਚੰਗੀ ਨਹੀਂ ਲੱਗਦੀ। ਤੇ ਦੇਖ ਸਕਦੇ ਹੋ ਤੁਸੀਂ
ਰੰਗਤ ਭੁਰਜੀ ਦੀ।
ਕਿੰਨੇ ਆਂਡੇ ਸੀਗੇ?
7।
ਇਹ ਹੈ ਜੀ 7 ਆਂਡਿਆਂ ਦੀ ਭੁਰਜੀ। ਭੁਰਜੀ ਸੱਚ, ਭੁਰਜੀ ਕੀ ਹੈ? ਭੁਰਜੀ ਆਪਾਂ ਕਰਾਰੀ ਬਣਾਈ ਆ। ਮਸਾਲੇ ਮਸੂਲੇ ਬਾਹਲੇ ਆਪਾਂ ਪਾਏ ਨਹੀਂ, ਮੈਂ ਸਿੰਪਲ ਹੀ ਬਣਾਈ ਆ। ਦਿਖਾਉਂਦੇ ਹਾਂ ਤੁਹਾਨੂੰ ਜਦੋਂ ਤਿਆਰ ਹੋ ਗਈ। ਤੁਸੀਂ ਵੇਖ ਸਕਦੇ ਹੋ ਭੁਰਜੀ ਬਣ ਕੇ ਤਿਆਰ ਆ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਮੋਟੀ ਮੋਟੀ ਰੱਖਾਂਗੇ ਆਪਾਂ, ਤੇ ਦੇਖ ਲਓ ਉਵੇਂ ਹੀ ਮੋਟੀ ਮੋਟੀ ਆ। ਤੇ ਆਹ ਹੈਗਾ ਜੀ ਸਵੇਰ ਵਾਲੀ ਰੋਟੀ ਆ, ਝੂਠ ਨਹੀਂ ਬੋਲਦੇ ਭਾਈ, ਸਿੱਧੀ ਜਿਹੀ ਗੱਲ ਆ। ਇਹ ਵੀ ਗਰਮ ਕਰਾਂਗੇ ਆਪਾਂ ਹਨਾ, ਇਹ ਵੀ ਆਪਾਂ ਹੁਣ ਇਹਦੇ ਨਾਲ ਹੀ ਖਾ ਲਾਂਗੇ। ਤੇ ਸਾਡੇ ਘਰ ਦੇ ਗਏ ਆ ਬਾਦਲ ਪਿੰਡ, ਉੱਥੇ ਕੋਈ ਲੋਹੜੀ ਦਾ ਪ੍ਰੋਗਰਾਮ ਆ ਤੇ ਉਹ ਬਾਦਲ ਪਿੰਡ ਗਏ ਆ ਗੱਡੀ ਲੈ ਕੇ ਹਨਾ, ਉਹਨਾਂ ਦਾ ਐਲਡੀ ਕੋਲ ਦਾ ਕੰਮ ਆ, ਤੁਹਾਨੂੰ ਪਤਾ ਹੀ ਆ। ਤੇ ਆਪਾਂ ਤਾਂ ਬਈ ਤਿੰਨ ਰੋਟੀਆਂ ਇਹ ਆ, ਪੰਜ ਫੁਲਕੇ ਹੋਰ ਲਾਉਣੇ ਆ, ਬਹੁਤ ਰੋਟੀ ਬਸ ਅਸੀਂ ਆਹ ਫੁਲਕੇ ਸਾਨੂੰ ਮੁੱਕਦੇ ਨਹੀਂ। ਤੇ ਬਾਕੀ ਤੁਸੀਂ ਭੁਰਜੀ ਦੇਖ ਹੀ ਲੈਤੀ ਹੋਣੀ ਹੈ ਨਾ, ਦਿਖਾਤੀ। ਤੇ ਆਹ ਬਾਅਦ ਚ ਕਰ ਲਾਂਗੇ ਇੱਕ ਤੱਤੀ, ਨਹੀਂ ਤਾਂ ਇਹਦੇ ਵਿੱਚ ਰੱਖ ਦਿੰਦੇ ਆ। ਰੋਟੀ ਸੁੱਟਣੀ ਨਹੀਂ ਚਾਹੀਦੀ ਕਦੇ ਵਾਸਤੇ ਵੀ, ਅਸੀਂ ਤਾਂ ਸੁੱਟਦੇ ਨਹੀਂ, ਇਹ ਤਾਂ ਰਾਤ ਦੇ ਵੀ ਤੱਤੀ ਕਰਕੇ ਖਾ ਲੈਂਦੇ ਆ ਭਾਈ, ਸਿੱਧੀ ਜਿਹੀ ਗੱਲ ਆ। ਉੱਤੇ ਲੂਣ ਮਿਰਚ ਲਾ ਕੇ ਤੇ ਘਿਓ ਹੋਵੇ ਦੇਸੀ ਤਾਂ ਬਾਹਲੀ ਵਧੀਆ ਗੱਲ ਆ, ਤੇ ਨਹੀਂ ਅਸੀਂ ਤਾਂ ਤੇਲ ਲਾ ਕੇ ਗਰਮ ਕਰਕੇ ਥੋੜਾ ਜਿਹਾ ਤੇਲ ਦੇ ਵਿੱਚ ਲੂਣ ਮਿਰਚ ਘਸਾ ਕੇ ਅਸੀਂ ਤਾਂ ਵੀ ਖਾ ਲੈਂਦੇ ਆ। ਰੋਟੀ ਦੀ ਕਦਰ ਕਰਨੀ ਚਾਹੀਦੀ ਹੈ ਜੀ, ਠੀਕ ਹੈ ਜੀ। ਤੇ ਮਾਲਕ ਨੇ ਮਸਾਂ ਦਿੱਤੀ ਆ, ਸਿੱਧੀ ਜਿਹੀ ਗੱਲ ਆ। ਤੇ ਇਸ ਤਰ੍ਹਾਂ ਵਿੱਚ ਹੱਥ ਮਾਰੀ ਜਾਂਦਾ, ਖਾਈ ਜਾਂਦਾ ਚੱਕ ਚੱਕ ਕੇ ਭੁਰਜੀ।
ਸਵਾਦ ਆ।
ਤੇ ਬਾਕੀ ਜਿਹਨੂੰ ਸਾਡੀ ਭੁਰਜੀ ਸਵਾਦ ਘੈਂਟ ਲੱਗੀ, ਸਵਾਦ ਲੱਗੀ, ਨਾ ਨਾ ਲਾਲ ਦਿਲ ਭੇਜੋ ਅੱਗੇ ਮੇਰੀ ਇੰਸਟਾਗ੍ਰਾਮ ਤੇ ਨਾ ਦਿਲਾਂ ਦਾ ਗਾਹ ਹੀ ਪਾਇਆ ਪਿਆ ਉਹ ਵੀਡੀਓ ਤੇ ਤਾਂ ਭਰਾਵਾ, ਕਾਲੇ ਹੀ ਹਰੇ ਨੀਲੇ ਪੀਲੇ ਲਾਲ ਸੰਤਰੀ ਸਰਦਈ ਬਾਹਲੇ ਦਿਲ ਭੇਜੀ ਜਾਂਦੇ ਆ।
ਦੇਖੋ ਜੀ। ਉਹ ਪੀਲੇ ਦਿਲ ਭੇਜਿਓ।
ਉਹ ਜਿਹੜੀ ਮੈਂ ਉਹ ਸ਼ਰਟ ਜੀ ਤੇ ਉਦੋਂ ਬਾਅਦ ਮੈਂ ਸ਼ਰਟ ਵੀ ਨੀ ਪਾਈ, ਉਹ ਮੈਨੂੰ ਚੰਗੀ ਨੀ ਲੱਗੀ। ਮੈਂ 550 ਲਾ ਤਾਂ ਆਈ ਉੱਥੇ। ਤੇ ਬਾਕੀ ਦਿਲ ਭੇਜ ਦਿਓ ਜੀ ਲਾਲ, ਠੀਕ ਆ? ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ। ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਨਵਾਂ ਨਵਾਂ ਬਲੌਗ ਦੇਖਣ ਵਾਸਤੇ, ਰੀਲਾਂ ਦੇਖਣ ਵਾਸਤੇ। ਤੇ ਬਾਕੀ ਭਾਬੀ, ਭਾਬੀ ਬਹੁਤ ਧੰਨਵਾਦ ਤੇਰਾ, ਮੇਰਾ ਬਲੌਗ ਦੇਖਦੀ ਸਾਰਾ। ਤੇ ਮੇਰੀ ਭਰਜਾਈ ਵੀ ਮੇਰਾ ਬਲੌਗ ਦੇਖਦੀ ਹੈ, ਮੇਰੇ ਚਾਚੇ ਦੀ ਨੂੰਹ। ਤੇ ਮੇਰਾ ਉਹਦੇ ਨਾਲ ਪਹਿਲਾਂ ਵੀ ਬਹੁਤ ਪਿਆਰ ਸੀਗਾ, ਕੁਆਰੀ ਹੁੰਦੀ ਤਾਂ ਮੇਰਾ ਉਹਦੇ ਨਾਲ ਹੀ ਪਿਆਰ ਸੀਗਾ ਬਹੁਤ ਜ਼ਿਆਦਾ। ਉਹ ਮੈਨੂੰ ਰੋਟੀ ਰਾਟੀ ਖਵਾ ਦਿੰਦੀ ਹੁੰਦੀ ਸੀ ਕਈ ਵਾਰੀ ਵਿਚਾਰੀ। ਤੇ ਅੱਜ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਉਹਦਾ ਮੁੰਡਾ ਮੇਰੇ ਵਾਸਤੇ ਲੋਹੜੀ ਲੈ ਕੇ ਆਊਗਾ। ਚਲੋ ਠੀਕ ਆ ਫਰੈਂਡ, ਤੇ ਤੁਸੀਂ ਜੇ ਰੋਟੀ ਖਾਣੀ ਆ ਤਾਂ ਵੀ ਲਾਲ ਦਿਲ ਭੇਜੋ, ਜਿਹਨੂੰ ਮੇਰੀ ਭੁਰਜੀ ਸਵਾਦ ਲੱਗੀ ਤਾਂ ਵੀ ਲਾਲ ਦਿਲ ਹੀ ਭੇਜਣੇ ਆ। ਬਸ ਦਿਲ ਲਾਲ ਹੀ ਭੇਜਣੇ ਆ, ਮੈਨੂੰ ਇੰਨਾ ਪਤਾ ਲੱਗ ਜਾਂਦਾ, ਮੈਂ ਲਾਈਕ ਕਰ ਦਿੰਦੀ ਹੁੰਦੀ ਆ, ਫਿਰ ਮੈਨੂੰ ਪਤਾ ਲੱਗ ਜਾਂਦਾ ਵੀ ਇਹ ਸਹੀ ਆ, ਕਿਉਂਕਿ ਮੈਨੂੰ ਅੰਗਰੇਜ਼ੀ ਨਹੀਂ ਨਾ ਆਉਂਦੀ, ਤੁਹਾਨੂੰ ਪਤਾ ਹੀ ਆ, ਅੰਗਰੇਜ਼ੀ 'ਚ ਫਿਰ ਮੈਂ ਮਾਰ ਖਾਂਦੀ ਆ। ਅੰਗਰੇਜ਼ੀ 'ਚ ਭਲਾ ਮੈਨੂੰ ਕੋਈ ਗਾਲਾਂ ਕੱਢੀ ਜਾਂਦਾ ਹੋਵੇ, ਮੈਂ ਤਾਂ ਵੀ ਲਾਈਕ ਕਰ ਦਿੰਦੀ ਆ। ਤੇ ਮਿਲਾਂਗੇ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਸਾਗ ਦੀ ਰੈਸਪੀ 'ਚ।